ਬੁਲਾਉਣੀ ਪਊਗੀ ਉਹ ਤਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵੱਡ ਤੀਰਥ ਹਰੀਪੁਰਾ ਕਾਰ ਸੇਵਾ ਬਾਬੇ ਦਿੱਲੀ ਵਾਲਿਆਂ ਦੀ ਚੱਲ ਰਹੀ ਆ। ਬਾਬਾ ਹਰਬੰਸ ਸਿੰਘ, ਬਾਬਾ ਬਚਨ ਸਿੰਘ, ਬਾਬਾ ਕਰਨੈਲ ਸਿੰਘ, ਉਹਨਾਂ ਦੇ ਸੰਯੋਗ ਦੇ ਨਾਲ, ਸੰਗਤਾਂ ਦੇ ਸੰਯੋਗ ਦੇ ਨਾਲ, ਇਲਾਕੇ ਦੀਆਂ ਸੰਗਤਾਂ ਸਾਰੀਆਂ ਦੇ ਸੰਯੋਗ ਦੇ ਨਾਲ ਇਹ ਸੇਵਾ ਜਿਹੜੀ ਹਰੀਪੁਰਾ ਵੱਡ ਤੀਰਥ ਚੱਲ ਰਹੀ ਆ। ਤੇ ਸਰੋਵਰ ਜਿਹੜਾ ਆਪਣਾ, ਇਹਦੀ ਵੀ ਸੇਵਾ ਆਪਾਂ ਕਰਨੀ ਆ। ਹੁਣ 25-30 ਸਾਲ ਹੋ ਗਏ ਸੇਵਾ ਚੱਲਦੀ ਨੂੰ ਤੇ ਅਜੇ ਤੀਕਰ ਸਰੋਵਰ ਜਿਹੜਾ ਆਪਾਂ ਸਾਫ਼ ਨਹੀਂ ਕੀਤਾ। ਹੁਣ ਕਾਰ ਸੇਵਾ ਵੱਲੋਂ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਵੱਲੋਂ ਇਲਾਕੇ ਦੀ ਸੰਗਤ ਦੇ ਸੰਯੋਗ ਦੇ ਨਾਲ ਇਹ ਸਰੋਵਰ ਜਿਹੜਾ ਆਪਾਂ ਵਿੱਚ ਗਾਰ ਆ, ਉਹਨੂੰ ਆਪਾਂ ਸਾਰਿਆਂ ਨੇ ਕੱਢਣਾ। ਕਿਉਂ ਪਾਣੀ ਜਿਹੜਾ ਉਹ ਕੱਢੀ ਜਾਂਦੇ ਆ ਤੇ ਜਿਹੜੀ ਮੱਛੀ ਆ ਇੱਥੇ ਸਰੋਵਰ ਦੇ ਵਿੱਚ, ਉਹ ਜਿਹੜਾ ਬੀਬੀਆਂ ਦਾ ਪੋਣਾ ਪਾਇਆ ਬਣਾਇਆ ਗਿਆ, ਉਹਦੇ ਵਿੱਚ ਪਾਣੀ ਪਾਇਆ ਤੇ ਉਹ ਮੱਛੀ ਜਿੰਨੀ ਵੀ ਬਚਾ ਕੇ ਉਹਦੇ ਵਿੱਚ ਰੱਖਾਂਗੇ। ਤਾਂ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਦੁਬਾਰੇ ਵੀ ਆਪਾਂ ਸਾਰੇ ਸੰਗਤ ਦੇ ਸੰਯੋਗ ਦੇ ਨਾਲ ਇਹ ਜਿਹੜੀ ਸਰੋਵਰ ਦੀ ਗਾਰ ਆ, ਇਹ ਆਪਾਂ ਕੱਢ ਕੇ ਤੇ ਆਉਂਦੀ ਵਿਸਾਖੀ ਤੀਕਰ ਇਹ ਪਾਣੀ ਨਾਲ ਆਪਣਾ ਭਰਿਆ ਜਾਵੇ। ਛੇਤੀ ਤੋਂ ਛੇਤੀ, ਜਿੰਨੀ ਵੀ ਆ ਛੇਤੀ ਹੋ ਸਕਦੀ ਆ, ਐਸ ਮੱਸਿਆ ਤੇ ਆਪਾਂ ਇਹ ਟੱਪਾ ਸਰੋਵਰ ਨੂੰ ਲਾਉਣਾ।
ਸੰਗਤ ਆ ਕੇ ਆਪਾਂ ਮੱਸਿਆ ਤੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈ ਕੇ, ਸਤਿਗੁਰ ਦੀ ਅਰਦਾਸ ਕਰਕੇ ਆਪਾਂ ਇਹ ਕਾਰਜ ਚਾਲੂ ਕਰਨਾ ਹੈ। ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚਿਓ ਇੱਥੇ, ਇਸ ਕਾਰਜ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਇਓ। 29 ਮਾਰਚ ਮੱਸਿਆ ਵਾਲੇ ਦਿਨ ਇੰਨੀ ਦਾਸ ਦੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ